ਵਾਹਿਗੁਰੂ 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 ਸਾਹਿਬ ਜੀ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰਗੁਰ ਪ੍ਰਸਾਦ ਜਪੋ ਆਦੇ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਸੋਚੈ ਸੋਚਣਾ ਹੋਵੈ ਜੇ ਸੋਚੀ ਲਖ ਵਾਰ ਚੁੱਪੈ ਚੁਪ ਨਾ ਹੋਵੈ ਜੇ ਲਾਇ ਰਹਾល ਬਤਾਰ ਪੱਖਿਆ ਪਖਣਾ ਉਤਰੀ ਜੇ ਬੰਨਾ ਪਰਿਆ ਭਾਰ ਸਹਸ ਸਿਆਣ ਪਾ ਲਖ ਹੋ へ ਤਾ ਇਕ ਨਾ ਚੱਲੈ ਨਾਲ ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ ਹੁਕਮ ਰਜਾਈ ਚੱਲਣਾ ਨਾਨਕ ਲਖਿਆ ਨਾਲ ਹੁਕਮੀ ਹੋਵਨ ਆਕਾਰ ਹੁਕਮ ਨਾ ਕਹਿਆ ਜਾਈ ਹੁਕਮੀ ਹੋਵਨ ਜੀ ਹੁਕਮ ਮਿਲਾ ਵੜਿਆਈ ਹੁਕਮੀ ਉੱਤਮ ਨੀਚ ਹੁਕਮ ਲੇਕ ਦੋਖ ਸੋ ਕਪਾਈ ਇਹ ਇਕਨ ਹੁਕਮੀ ਬਖਸੀਸ ਇਹ ਹੁਕਮੇ ਸਦਾ ਪਵਾਈਆ ਹੈ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨ ਕੋਏ ਨਾਨਕ ਹੁਕਮੈ ਜੇ ਬੁੱਝੈ ਤ ਹਉਮੈ ਕਹਿ ਨ ਕੋਏ ਗਾਵੇ ਕੋ ਤਾਣ ਹੋਵੇ ਕਿਸੈ ਤਾਣ ਗਾਵੇ ਕੋ ਦਾਤ ਜਾਣੈ ਨੀਸਾਨ ਗਾਵੇ ਕੋ ਗੁਣਵੱਦੀਆ ਚਾਰ ਗਾਵੇ ਕੋ ਵਿਦਿਆ ਵਿਖਮ ਵਿਚਾਰ ਗਾਵੇ ਕੋ ਸਾਜ ਕਰੇ ਤਨ ਖੇਹ ਗਾਵੇ ਕੋ ਜੀ ਲੈ ਫਿਰੇ ਦੇਹ ਗਾਵੈ ਕੋ ਜਾਪੈ ਦਿਸੈ ਦੂਰ ਗਾਵੈ ਕੋ ਵੇਖੈ ਹਦਰ ਹਦੂਰ ਕਥਨਾ ਕਥੀਨਾ ਆਵੇ ਟੋਟ ਕਾਥਿ ਕਾਤ ਕਥੀ ਕੋਟੀ ਕੋਟ ਕੋਟ ਦੇਦਾ ਦੇ ਲੈਂਦੇ ਥਕ ਪਾਹੇ ਜੁਗਾ ਜਗੰਤਰ ਖਾਹੀ ਖਾਹੇ ਹੁਕਮਿ ਹੁਕਮ ਚਲਾਏ ਰਾਹੋ ਨਾਨਕ ਬਿਗਸੈ ਵੇ ਪ੍ਰਵਾਹੋ ਸਾਚਾ ਸਾਹਿਬ ਸਾਚ ਨਾਮ ਆਖਿਆ ਪਉ ਅਪਾਰ ਆਖ ਹੈ ਮੰਗਹਿ ਦੇਹ ਦੇਹ ਦਾਤ ਕਰੇ ਦਾਤਾਰ ਫਿਰ ਕੇ ਅੱਗੇ ਰਖੀਐ ਜਿਤੇ ਦਿਸੈ ਦਰਬਾਰ ਮੋਹਾ ਕੈ ਬੋਲਨ ਬੋਲੀਐ ਜਿ ਸੁਣ ਧਰੇ ਪਿਆਰ ਅੰਮ੍ਰਿਤ ਵੇਲਾ ਸਚਨਾਉ ਵਡਿਆਈ ਵਿਚਾਰ ਕਰਮੀ ਆਵੈ ਕਪੜਾ ਨਦਰੀ ਮੋਖਤਵਾਰ ਨਾਨਕ ਏ ਵੈ ਜਾਣੀਐ ਸਬ ਆਪੇ ਸਚਿਆਰ ਥਾਪਿਆ ਨਾ ਜਾਇ ਕੀਤਨ ਹੋਇ ਆਪੇ ਆਪ ਨਿਰੰਜਨ ਸੋਏ ਜਿਨ ਸੇਵਿਆ ਤਿਨੁ ਪਾਇਆ ਮਾਨ ਨਾਨਕ ਗਾਵੀਐ ਗੁਣੀ ਨਿਧਾਨ ਗਾਵੀਐ ਸੁਣੀਐ ਮਨ ਰਖਿਐ ਭਾਉ ਦੁਖ ਪਰ ਹਰ ਸੁਖ ਕਰ ਲੈ ਜਾਏ ਗੋਰਮਖ ਨਾਦੰ ਗੋਰਮਖ ਵੇਦੰ ਗੋਰਮਖ ਰਹਿਆਸ ਮਾਈ ਗੁਰ ਈਸ਼ਰੇ ਗੁਰ ਗੋਰਖ ਬਰਮਾ ਗੁਰ ਪਾਰਵਤੀ ਮਾਈ ਜੈ ਹੋ ਜਾਣਾ ਖਾ ਨਾਹੀ ਕਹਿਮਾ ਕਥਨ ਨਾ ਜਾਈ ਗੁਰਾ ਇੱਕ ਦੇਹ 부ਝਾਈ ਸਪਨਾ ਜੀਆ ਕਾ ਇੱਕ ਦਾਤ ਸੋ ਮੈਂ ਵਿਸਰ ਨਾ ਜਾਈ ਤੀਰਥ ਨਾਵਾ ਜੇਤੀ ਸੁਭਾਵਾਂ ਮਨ ਭਾਣੇ ਕੇ ਨਾਹੀ ਕਰੀ ਜੇਤੀ ਸਿਰਠ ਉਪਾਇ ਵੇਖਾ ਵਣ ਕਰਮਾ ਕੇ ਮਿਲ ਲੈ ਲਈ ਮਤ ਵਿੱਚ ਰਤਨਾ ਜਵਾਹਰ ਮਾਨਕ ਜੇ ਇੱਕ ਗੁਰ ਕੀ ਸਿਕ ਸੁਨੇ ਗੁਰਾ ਇੱਕ ਦੇਹ 부ਝਾਈ ਸਬਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰਨਾ ਜਾਈ ਜੇ ਜੁਗ ਚਾਰਿਆਰ ਜਾ ਹੋਦ ਸੁਣੀ ਹੋਏ ਨਵਾ ਖੰਡਾ ਵਿੱਚ ਜਾਣੀ ਹੈ ਨਾਲ ਚੱਲੇ ਸਬ ਕੋਏ ਚੰਗਾ ਨਾਉ ਰਖਾਇ ਕੈ ਜਸ ਕੀਰਤਿ ਜਗ ਲੀ ਜੇ ਤਿਸੇ ਨਦਰ ਨ ਆਵਈ ਤਾ ਬਾਤ ਨ ਪਛੈ ਕੀਟਾ ਅੰਦਰ ਕੀਟ ਕਰ ਦੋਸੀ ਦੋਸ ਧਰੇ ਨਾਨਕ ਨਿਰਗੁਣ ਗੁਣ ਕਰੇ ਗੁਣਮੰਤ ਆਗਮਨ ਦੀ ਤੇ ਹਾ ਕੋ ਨ ਸੁਝੈ ਜੇ ਤਿਸ ਗੁਣ ਕੋਈ ਕਰੇ ਸੁਣਐ ਸਿਧ ਪੀਰ ਸ੍ਰੀ ਨਾਥ ਸੁਣਐ ਧਰਤਵਲ ਆਕਾਸ਼ ਸੁਣਐ ਦੀਪ ਲੋਹ ਪਾਤਾਲ ਸੁਣਐ ਪਹਨ ਸਕਾ ਕਾਲ ਨਾਨਕ ਭਗਤ ਅਸਤਵ ਵਿਗਾਸ ਸੁਣਐ ਦੂਖ ਪਾਪ ਕਾ ਨਾਸ ਸੁਣਐ ਈਸਰ ਬਰਮਾ ਇੰਦ ਸੁਣਐ ਮੁਖਿ ਸਾਲਾ ਹਨਮੰਦ ਸੁਣਐ ਜੋਕ ਜੁਗਤ ਤਨ ਭੇਦ ਸੁਣਐ ਸਾਸਤ ਸਿਮਰਤ ਵੇਦ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੂਖ ਪਾਪ ਕਾ ਨਾਸ ਸੁਣਿਆ ਸਤ ਸੰਤੋਖ ਗਿਆਨ ਸੁਣਿਆ 68 ਕਾਇ ਇਸਨਾਣ ਸੁਣਿਆ ਪੜ ਪੜ ਪਾਵੇ ਮਾਨ ਸੁਣਿਆ ਲਾਗੇ ਸਹਿਜ ਧਿਆਨ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੂਖ ਪਾਪ ਕਾ ਨਾਸ ਸੁਣਿਆ ਸਰਾ ਗੁਨਾ ਕੇ ਗਾਹ ਸੁਣਿਆ ਸੇਖ ਪੀਰ ਪਾਰ ਸਾਹ ਸੁਣਿਆ ਅੰਦੇ ਪਾਵੇ ਰਾਹੋ ਸੁਣਿਆ ਹਾਥ ਹੋਵੇ ਅਸਗਾਹੋ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਧੂਖ ਪਾਪ ਕਾ ਨਾਸ ਮੰਨੇ ਕੀ ਗਤ ਕਹਿ ਨਾ ਜਾਏ ਜੇ ਕੋ ਕਹੈ ਪਿਛੈ ਪਛਤਾਏ ਕਾਗਤ ਕਲਮ ਨ ਲਿਖਨ ਹਾਰ ਮੰਨੇ ਕਾ ਬਹਿ ਕਰਮ ਵਿਚਾਰ ਐਸਾ ਨਾਮ ਨਿਰੰਜਨ ਹੋਏ ਜੇ ਕੋ ਮੰਨ ਜਾਣੇ ਮਨ ਕੋਏ ਮੰਨੈ ਸਵਰਤ ਹੋਵੇ ਮਨ ਬੁੱਧ ਮੰਨੈ ਸਗਲਪਤਨ ਕੀ ਸੁਧ ਮੰਨੈ ਮੋਹੇ ਚੋਟਾ ਨਾ ਖਾਏ ਮੰਨੈ ਜਮ ਕੈ ਸਾਥ ਨਾ ਜਾਏ ਐਸਾ ਨਾਮ ਨਿਰੰਜਨ ਹੋਏ ਜੇ ਕੋ ਮੰਨ ਜਾਣੇ ਮਨ ਕੋਏ ਮੰਨੈ ਮਾਰਗ ਠਾਕਰਾ ਪਾਏ ਮੰਨੈ ਪਤ ਸਿਓ ਪ੍ਰਗਟ ਜਾਏ ਮੰਨੈ ਮਗਨ ਚੱਲੇ ਪੰਥ ਮੰਨੈ ਧਰਮ ਸੇਤੀ ਸੰਬੰਧ ਐਸਾ ਨਾਮ ਨਿਰੰਝਨ ਹੋਏ ਜੇ ਕੋ ਮੰਨ ਜਾਣੈ ਮਨ ਕੋਏ ਮੰਨੈ ਤਾਰੇ ਮੂਖੇ ਦਵਾਰ ਮੰਨੈ ਪਰਵਾਰੈ ਸਾਧਾਰ ਮੰਨੈ ਤਰੈ ਤਾਰੇ ਗੁਰ ਸਿਖ ਮੰਨੈ ਨਾਨਕ ਭਗਨ ਪਿਖ ਐਸਾ ਨਾਮ ਨਿਰੰਝਨ ਹੋਏ ਜੇ ਕੋ ਮੰਨ ਜਾਣੈ ਮਨ ਕੋਏ ਪੰਜ ਪ੍ਰਵਾਨ ਪੰਜ ਪ੍ਰਧਾਨ ਪੰਜੇ ਪਾਵਹਿ ਦਰਗਹਿ ਮਾਨ ਪੰਜੇ ਸੁਹਹਿ ਦਰਾਜਾਨ ਪੰਚਾ ਕਾ ਗੁਰੇਕ ਧਿਆਨ ਜੇ ਕੋ ਕਹਿ ਕਰੇ ਵਿਚਾਰ ਕਰਤੇ ਕੈ ਕਰਨੇ ਨਾਹੀ ਸਮਾਰ ਤੌਲ ਤਰਮ ਦਇਆ ਕਾ ਪੂਤ ਸੰਤੋਕਤਾ ਪ੍ਰਕਿਆ ਜਨ ਸੂਤ ਜੇ ਕੋ ਬੁਝੈ ਹੋਵੇ ਸਚਾਰ ਤਵਲ ਪਰ ਕੇਤਿ ਪਰ ਤਰਤੀ ਹੋਰ ਪਰੈ ਹੋਰ ਹੋਰ ਤਿਸਤੇ ਭਾਰ ਤਲ ਕਵਣਾ ਜੋਰ ਜੀ ਆ ਜਾ ਤਰੰਗਾ ਕੇ ਨਾਵ ਸਭਨਾ ਲਿਖਿਆ ਬੜੀ ਕਲਾਮ ਇਹੋ ਲੇਖਾ ਲਿਖ ਜਾਣੇ ਕੋਏ ਲੇਖਾ ਲਿਖਿਆ ਕਹਿਤਾ ਹੋਏ ਕੇਤਾ ਤਾਨ ਸੁਆਦੀ ਹਰੂਪ ਕੇਤੀ ਦਾ ਪਿਆਣ ਕੌਣ ਕੂਤ ਕੀਤਾ ਫਸਾਉ ਇੱਕ ਇੱਕ ਬਾਉ ਤਿਸਤੇ ਹੋਇ ਲਖ ਦਰਿਆਉ ਕੁਦਰਤ ਕਵਣ ਕਹਾ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋ ਤੁਧ ਭਾਵੈ ਸਾਈ ਪਲੀਕਾਰ ਤੂ ਸਦਾ ਸਲਾਮ ਤੇ ਨਰੰਕਾਰ ਅਸੰਖ ਜਾਪੋ ਅਸੰਖ ਪਾਉ ਅਸੰਖ ਪੂਜਾ ਸੰਤਪਤਾ ਅਸੰਖ ਗ੍ਰੰਥ ਮੋਖੇ ਵੇਦ ਪਾਠ ਅਸੰਖ ਜੋਗ ਮਰਹਿ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਸਤੀ ਅਸੰਖ ਦਾਤਾਰ ਸੰਗ ਸੂਰਮਹ ਪਖਸਾਰ ਅਸੰਖ ਮੋਨ ਲੇਵਲ ਆਇ ਤਾਰੇ ਕੁਦਰਤ ਕਵਣ ਕਹਾ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋ ਤੁਧ ਭਾਵੈ ਸਾਈ ਪਲਿਕਾਰ ਤੂ ਸਦਾ ਸਲਾਮ ਤੇ ਅਨੰਕਾਰ ਅਸੰਖ ਮੂਰਖ ਅੰਧਕੋਰ ਅਸੰਖ ਚੋਰ ਹਰਾਮ ਖੋਰ ਅਸੰਖ ਅਮਰ ਕਰ ਜਾਹੇ ਜੋਰ ਅਸੰਖ ਗਲਵਟ ਹਤਿਆ ਕਮਾਹੇ ਅਸੰਖ ਪਾਪੀ ਪਾਪ ਕਰ ਜਾਹੇ ਅਸੰਖ ਕੂੜਿਆਰ ਕੂੜੇ ਫਿਰਾਹੇ ਅਸੰਖ ਮਲੇਸ਼ ਮਲ ਭਖ ਖਾਹੇ ਅਸੰਖ ਨਿੰਦਕ ਅਸਰ ਕਰਹੇ ਪਾਰ ਨਾਲਕ ਨੀਚ ਕਹਾ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋ ਤੁਧ ਭਾਵੈ ਸਾਇ ਪਲੀਕਾਰ ਤੂ ਸਦਾ ਸਲਾਮਤ ਨਰੰਕਾਰ ਅਸੰਖ ਨਾਮ ਅਸੰਖਥਾਵ ਅਗੰਗ ਅਗੰਮ ਅਸੰਖ ਲੋਅ ਅਸੰਖ ਕਹਿ ਹੈ ਸਿਰ ਭਾਰ ਹੋਏ ਅਖਰੀ ਨਾਮ ਅਖਰੀ ਸਾਲਾਹ ਅਖਰੀ ਗਿਆਨ ਗੀਤ ਗੁਣ ਗਾਹ ਅਖਰੀ ਲਿਖਣਾ ਬੋਲਨ ਬਾਣ ਅਖਰਾ ਸਿਰ ਸੰਜੋਗ ਖਾਨ ਜਿਨ ਇਹ ਲਿਖੇਤ ਸਰਨਾਹੇ ਜਿ ਫਰਮਾਏ ਤੇ ਤੇ ਪਾਹੇ ਜੇਤਾ ਕੀਤਾ ਤੇਤਾ ਨਾ ਉਹਨਾਂ ਨਾਵੇ ਨਾਹੀ ਕੋਥਾ ਕੁਦਰਤ ਕਵਣ ਕਹਾ ਵਿਚਾਰ ਵਾਰਿਆ ਨਾ ਜਾਵੇ ਏਕ ਵਾਰ ਜੋ ਤੁਧ ਭਾਵੈ ਸਾਇ ਪਲਿਕਾਰ ਤੂ ਸਦਾ ਸਲਾਮਤ ਨਰੰਕਾਰ ਭਰ ਗਿਆ ਹੱਥ ਪੈਰ ਤਨ ਦੇਹ ਪਾਣੀ ਧੋਤੇ ਉਤਰ ਸੋਖੇ ਮੂਤ ਪਲੀਤੀ ਕੱਪੜ ਹੋਏ ਦੇਸਾ ਬੂਣ ਲਈਏ ਉਹ ਧੋਏ ਭਰ ਗਿਆ ਮਤ ਪਾਪ ਕੈ ਸੰਗ ਉਹ ਤੋ ਪੈ ਨਾਵੇ ਕੈ ਰੰਗ ਪੁੰਨੀ ਪਾਪੀ ਆਖਣ ਨਾਹੇ ਕਰ ਕਰ ਕਰਨਾ ਲਿਖ ਲਿਆ ਜਾਹੋ ਆਪੇ ਬੀਜਾਤੇ ਹੀ ਕਾਹੋ ਨਾਨਕ ਹੁਕਮੀ ਆਵਹ ਜਾਹੋ ਤੀਰਤ ਤਾਪ ਦਇਆ ਦਾਤਦਾਨ ਜੇ ਕੋ ਪਾਵੈ ਤਿਲਕਾ ਮਾਨ ਸੁਣਿਆ ਮੰਨਿਆ ਮਨ ਕੀ ਤਾ ਪਹੁ ਅੰਤਰਗਾ ਤੀਰਥ ਮਨ ਲਾਓ ਸਭ ਗੁਣ ਤੇਰੇ ਨਾ ਨਾਹੀ ਕੋਏ ਬਨ ਗੁਣ ਕੀਤੇ ਭਗਤ ਨਾ ਹੋਏ ਸਵਸਥਾਥ ਬਾਣੀ ਪਰਮਾਉ ਸਤ ਸੁਹਾਨ ਸਦਾ ਮਨ ਚਾਉ ਕਮਨ ਸੁਵੇਲਾ ਵਕਤ ਕਮਨ ਕਵਨ ਥੇਤੇ ਕਵਨ ਵਾਰ ਕਵਨ ਸੇ ਰੁਤੀ ਮਾਹ ਕਵਨ ਜਿਥੁਆ ਆਕਾਰ ਵੇਰ ਨਾ ਪਾਈਆ ਪੰਡਤੀ ਜੇ ਹੋਵੈ ਲੇਖ ਪ੍ਰਾਣ ਵਕਤਨਾ ਪਾਇਓ ਕਾ ਦੀਆ ਜੇ ਲਿਖਣ ਲੇਖੇ ਕੁਰਾਨ ਥਿਤ ਵਾਰ ਨਾ ਜੋਗੀ ਜਾਣ ਉਸ ਮਾਹੂ ਨਾ ਕੋਈ ਜਾ ਕਰਤਾ ਸੇਠੀ ਕੋ ਸਾਜੇ ਆਪੇ ਜਾਣੇ ਸੋਈ ਕਿਵ ਕਾ ਰਖਾ ਕਿਵ ਸਾਲਾਹੀ ਕਿਉ ਵਰਣੀ ਕਿਵ ਜਾਣਾ ਨਾਨਕ ਆਖਣ ਸਭ ਕੋ ਆਖੇ 1 2 ਇੱਕ ਸਿਆਣਾ ਵੱਡਾ ਸਾਹਿ ਵੱਡੀ ਨਾਏ ਕੀਤਾ ਜਾ ਕਾ ਹੋਵੇ ਨਾਨਕ ਚੇਕ ਆਪਾਉ ਜਾਣੇ ਅੱਗੇ ਗੈਰ ਨ ਸੋਹੈ ਪਾਤਾਲ ਪਾਤਾਲ ਲਖ ਆਗਾਸ ਆਗਾਸ ਓੜਖ ਓੜਖ ਪਾਲ ਸਕੇ ਵੇਦ ਕਹਨਿਕ ਬਾਤ ਸਹਿ ਸਹਿ ਅਠਾਰਹ ਹੈ ਕਹਿਨ ਕਿਤੇਬਾ ਅਸਲੂ ਇਕਤਾਤ ਲੇਖਾ ਹੋਏ ਤਾਂ ਲਿਖੀਐ ਲੇਖੇ ਹੋਏ ਬਿਨਾ ਸਾਨੰਕ ਵੱਡਾ ਆਖੀਐ ਆਪੇ ਜਾਣੇ ਆਪ ਸਾਲਾਹੀ ਸਾਲਾਹੇ ਏਤੀ ਸੁਰਤ ਨਾ ਪਾਈਆ ਨਦੀਆ ਆਤੇ ਵਾਹ ਪਵਹ ਸਮੰਦ ਨਾ ਜਾਣੀ ਹੈ ਸਮੰਦ ਸਾਹਾ ਸੁਲਤਾਨਮ ਕਿਰਹਾ ਸੇਤੀ ਮਾਰ ਧਨ ਕੀੜੀ ਤੁਲ ਨ ਹੋਵਣੀ ਜੇ ਤਿਸ ਮਨਹੁ ਨਾ ਵੀਸਰਹਿ ਅੰਤੋ ਨਸੇਤੀ ਕਹਿਣ ਮਾ ਅੰਤ ਅੰਤ ਨ ਕਰਣਾ ਦੇਨ ਅੰਤ ਅੰਤ ਨਾ ਵੇਖਣਾ ਸੁਣਨਾ ਅੰਤੋ ਅੰਤ ਨਾ ਜਾਪੈ ਕੇ ਆਮਨ ਮੰਤ ਅੰਤ ਨਾ ਜਾਪੈ ਕੀਤਾ ਆਕਾਰ ਅੰਤ ਨਾ ਜਾਪੈ ਪਾਰਾਵਾਰ ਅੰਤ ਕਾਰਮ ਕੇਤੇ ਬਿਲ ਲਾਹੇ ਤਾ ਕਿ ਅੰਤ ਨਾ ਪਾਏ ਜਾਹੇ ਇਹੋ ਅੰਤ ਨ ਜਾਣੇ ਕੋਈ ਬਹੁਤਾ ਕਹੀਐ ਬਹੁਤਾ ਹੋਏ ਵੱਡਾ ਸਾਹਿਬ ਊਚਾ ਥਾ ਉੱਚੀ ਉਪਰ ਊਚਾ ਨਾ ਇਹ ਬੜ ਊਚਾ ਹੋਵੇ ਕੋਈ ਦਸੂਚੇ ਕੋ ਜਾਣੇ ਸੋਏ ਜੇ ਬਟ ਆਪ ਜਾਣੇ ਆਪ ਆਪ ਨਾਨਕ ਨਦਰੀ ਕਰਮੇ ਦਾਤ بہت ارمکھا نا جائے بڑا وڈا دا تا ترما کی منگ ہے جوت پار کےتیا گن تن ہی چار کی کہتے لے لکر پا مورکھ کاہی کہتے خاہ. دوکھ پوک سدمار ایہ پے تا تیری داتار تار بند خلاسی پانے ہوئے اور آخ نہ سکا کوئے جے جی کو کھائے کا کن پائے ہو جانے جیتیا موہ خاء آپے جانے آپے دے آکھے سے ہے کئی ਜਿਸ ਨੂੰ ਬਖਸ ਸਿਫਤ ਸਲਾਹਾ ਨਾਨਕ ਪਾਤ ਸਾਹੀ ਪਾਤ ਸਾਹੋ ਅਮਲ ਗਨ ਅਮਲ ਵਪਾਰ ਅਮਲ ਵਪਾਰੀ ਅਮਲ ਪੰਡਾਰ ਅਮਲ ਆਵਹਿ ਅਮਲ ਲੈ ਜਾਹਿ ਅਮਲ ਭਾਇ ਅਮਲ ਲਾ ਸਮਾਹਿ ਅਮਲ ਧਰਮ ਮੰਦ ਦੀਬਾਨ ਅਮਲ ਤੁਲ ਅਮਲ ਪਰਵਾਣ ਅਮੁੱਲ ਬਖਸੀਸ ਅਮੁੱਲ ਨੀਸਾਨ ਅਮੁੱਲ ਕਰਮ ਅਮਲ ਫਰਮਾਨ ਅਮੁੱਲੋ ਅਮੁੱਲ ਆਖਿਆ ਨਾ ਜਾਇ ਆਖ ਅਖ ਰਹਿ ਲਬਲਾ ਕਹੇ ਬੇਦ ਪਾਰ ਪ੍ਰਾਣ ਆਖ ਹੈ ਪੜੇ ਕਹੇ ਵਿਖਿਆਣ ਆਖ ਹੈ ਬਨਮੇ ਆਖ ਹੈ ਇੰਦ ਆਖ ਹੈ ਗੋਪੀਤਾ ਗੋਵਿੰਦ آ ہے ایسر آخ ہے سدھ آکھ ہے کہتے کیتے بدھ آخ ہے دانو آخ ہے دیو آکھ ہے سور نان مون جن سیو کی تخ ہے آخن پاہے کہتے کہے کہے اٹھ جاہے کیتے اے کی ہوتا آخنا کے جے وڈ پاوے تے وڈ ہوئے نانک جانے ساچا سوئے ਜੇਕ ਵਖਾ ਖ ਬੋਲ ਵਿਗਾੜ ਤਾ ਲਖਿਆ ਸਿਰ ਗਾਵਾਰਾ ਗਾਵਾਰ ਸੋ ਦਰ ਕੇ ਹਸੂ ਕਰਕੇ ਹਾ ਜਿਤ ਬਹਿ ਸਰਬ ਸਮਾਲੇ ਵਾਜੇ ਨਾਦ ਅਨੇਕ ਸੰਖਾ ਕੇਤੇ ਵਾਵਣ ਹਾਰੇ ਕੇਤੇ ਰਾਗ ਭਰੀ ਸੋ ਕਹੀ ਜਨ ਕੇਤੇ ਗਾਵਣ ਹਾਰੇ ਗਾਵੇ ਤਹਣੋਂ ਪਉਣ ਪਾਨੀ ਬੈ ਸੰਤਰ ਗਾਵੇ ਰਾਜਾ ਧਰਮ ਦੁਆਰੇ ਗਾਵੇ ਚਿਤ ਗੁਪ ਲਿਖ ਜਾਣ ਹੈ ਲਿਖ ਲਿਖ ਤਨ ਵਿਚਾਰੇ ਗਾਵੇ ਈਸ਼ਰ ਬਰਮਾ ਦੇਵੀ ਸੋਹਣੇ ਸਦਾ ਸਵਾਰੇ ਗਾਵੇ ਇੰਦੇ ਇਦਾਸਣ ਬੈਠੇ ਦੇਵਤਾ ਦਰ ਨਾਲੇ ਗਾਵਹਿ ਸਿੱਧ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਤੀ ਸਤੀ ਸੰਤੋਖੀ ਗਾਵਹਿ ਵੀਰ ਕਰਾਰੇ ਗਾਵਨ ਪੰਡਿਤ ਪਰਨ ਰਖੀ ਸਰ ਜੁਗ ਜੁਗ ਵੇਧਾ ਨਾਲੇ ਗਾਵਹਿ ਮੋਹਣਿਆ ਮਨਮੋਹਨ ਸੁਰ ਕਾਮਾਛਤੈ ਯਾਲੇ ਗਾਵਨ ਤਨੁ ਪਾਇ ਤੇਰੇ ਅਠ ਸਠ ਤੀਰਤ ਨਾਲੇ ਗਾਵਹਿ ਜੋਰ ਮਹਾਬਲ ਸੂਰਾ ਗਾਵਹਿ ਖਾਣੀ ਚਾਰੇ ਗਾਵਹਿ ਖੰਡ ਮੰਡਵ ਰਪੰਡਾ ਘਰ ਘਰ ਖੇਤਾਰੇ ਸੈਤੋ ਨਨੋ ਗਾਵਹਿ ਜੋ ਤੁਧ ਭਾਮ੍ਰਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਗਾਵਨ ਸੇ ਮਾ ਚੇਤਨ ਆਵਨ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸਚੁ ਸਾਹਿਬ ਸਚਾ ਸਾਚੀ ਨਾਹੀ ਹੈ ਪੀ ਹੋਸੀ ਜੈਨ ਜਸੀ ਰਚਨਾ ਜਨ ਰਚਾਈ ਰੰਗੀ ਰੰਗੀ ਭਾਤੀ ਕਰ ਕਰ ਜਨਸੀ ਮਾਇ ਜਨੇ ਉਪਾਏ ਕਰ ਕਰ ਵੇਖੈ ਕੀਤਾ ਆਪਣਾ ਜਿਵ ਤਿਸਤੀ ਵਟਾਈ ਜੋ ਤਿਸ ਭਾਵੈ ਸੋਈ ਕਰਸੀ ਹੁਕਮਾ ਨ ਕਰਣਾ ਜਾਇ ਸੋ ਪਾਤ ਸਾਹੁ ਸਹਾ ਪਾਤ ਸਾਹਿਬ ਨਾਨਕ ਰਹਿਮ ਵਜਾਈ ਮੰਦਾ ਸੰਤੋਖ ਸ਼ਰਮਪਾਤ ਝੋਲੀ ਧਿਆਨ ਕੀ ਕਰਹਿ ਵਿਪੂਤ ਖਿੰਟਾ ਕਾਲ ਕੁਵਾਰੀ ਕਾਇਆ ਜੁਗਤ ਡੰਡਾ ਪਰਤੀਤ ਆਏ ਪੰਥੀ ਸਗਜ ਮਾਤੀ ਮਨ ਜੀਤਾ ਜਗ ਜੀਤ ਆਦੇਸ ਤਿਸੈ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ ਤੁਗਤੇ ਗਿਆਨ ਦਾ ਭੰਡਾਰੰ ਘੜ ਘੜ ਵੱਜੇ ਨਾਦ ਆਪਨਾਥ ਨਾਦੀ ਸਾਹਿਬ ਜੀ ਆ ਕੀਰੇ ਦੇਸ ਦੇਵਰਾ ਸਾਦ ਸੰਯੋਗ ਵਿਜੋਗ ਦੁਆਰ ਕਾਰਤਲਾਬ ਹੈ ਲੇਖੇ ਆ ਰਹੇ ਪਾਗ ਆਦੇਸ਼ ਤਿਸੇ ਆਦੇਸ਼ ਆਦ ਅਨੀਲ ਅਨਾਦ ਨਾਹਤ ਜੋ ਜੁਗ ਇਕੋ ਵੇਸ ਏਕਾਮਾਇ ਜੁਗਤਿ ਵਿਆਇਤੰ ਤੇਲੇ ਪਰਮਾਨਿਕ ਸੰਸਾਰਿਕ ਮੁੰਡਾ ਅੜਿਕ ਲਾਇ ਦੀ ਬਾਣ ਜਿਵ ਤਿਸ ਭਾਵੈ ਤਵੇ ਚਲਾਵੈ ਜਿ ਬਹੁ ਵੈ ਫਰਮਾਨ ਉਹ ਵੇਖੈ ਉਹਨਾਂ ਨਦਰਨ ਆਵੈ ਬਹੁਤਾ ਇਹ ਵਡਾਣ ਆਦੇਸ਼ ਤਿਸੇ ਆਦੇਸ਼ ਆਦ ਅਨੀਲ ਅਨਾਦ ਨਾਹਤ ਜੋ ਜੁਗ ਇਕੋ ਵੇਸ ਆ ਸਣਾ ਲੋਇ ਲੋਇ ਪੰਡਾਰ ਜੋ ਕਿਸ ਵਾਸ ਵੇਖਾ ਵਾਰ ਕਰ ਕਰ ਵੇਖੈ ਸ੍ਰੀਨਹਾਰ ਨਾਨਕ ਸੱਚੇ ਕੀ ਸਾਚੀ ਕਾਰ ਆਦੇਸ ਤਿਸੈ ਆਦੇਸ ਆਦ ਅਨੀਲ ਅਨਾਦ ਅਨਾਹਤ ਜੋ ਜੁਕੇ ਕੋ ਵੇਸ ਇੱਕ ਦੂਜੀ ਬਉ ਲਖ ਹੋ へ ਲਖ ਹੋ ਵਹਿ ਲਖ 20 ਲਖ ਲੱਖੇ ਗੇੜਾ ਕੀ ਹੈ ਏਕ ਨਾਮ ਜਗਦੀਸ਼ ਏਤ ਰਾਹ ਪਤ ਬੜੀਆ ਝੜੀਏ ਹੋਈ 21 ਸੁਣ ਗੱਲਾਂ ਆਕਾਸ ਕੀ ਕੀਟਾ ਆਈ ਰੀਸ ਨਾਨਕ ਨਦਰਿ ਪਾਈਐ ਕੁੜੀ ਕੁੜੈ ਠੀਸ ਆਖਣ ਜੋਰ ਚ ਪੈ ਨਹਿ ਜੋਰ ਜੋਰ ਨ ਮੰਗਨ ਦੇਣ ਨ ਜੋਰ ਜੋਰ ਨ ਜੀਵਨ ਮਰਨ ਨਹਿ ਜੋਰ ਜੋਰ ਨ ਰਾਜ ਮਾਲ ਮਨਸੋਰ ਜੋਰ ਨ ਸੁਰਤੀ ਗਿਆਨ ਵਿਚਾਰ ਜੋਰ ਨ ਜੁਗਤੀ ਛੁਟੈ ਸੰਸਾਰ ਜਿਸ ਹੱਥ ਜੋਰ ਕਰੇ ਵੇਖੈ ਸੋਇ ਨਾਨਕ ਉੱਤਮ ਨੀਚ ਨ ਕੋਏ ਰਾਤੀ ਰੁਤੀ ਤਿਤੀ ਵਾਰ ਪਮ ਪਣਿ ਪਾਤਾਲ ਤਿਸ ਵਿੱਚ ਧਰਤੀ ਥਾਪ ਰਕੀ ਤੰਸਾਰ ਤਿਸ ਵਿੱਚ ਜੀ ਜੁਗਤ ਕੇ ਰੰਗ ਤਨ ਕੇ ਨਾਮ ਅਨੇਕ ਨੰਤ ਕਰਮੇ ਕਰਮੀ ਹੋਈ ਵਿਚਾਰ ਸਚਾ ਆਪ ਸਚਾ ਦਰਬਾਰ ਤਿਥੈ ਸੋ ਹਨ ਪੰਜ ਪ੍ਰਵਾਨ ਅਦ੍ਰਿਕਰੁ ਪਵੈਨੀ ਸਾਨ ਕਾਚੇ ਪਕਾਇਉ ਥੈ ਪਾਏ ਨਾਨਕ ਗਿਆ ਜਾਪੈ ਜਾਏ ਧਰਮ ਕਨ ਕਾ ਇਹੋ ਧਰਮ ਗਿਆਨ ਕਨ ਕਾ ਕਹ ਕਰਮ ਕੀਤੇ ਪਵਨ ਪਾਣੀ ਵੈਸੰਤਰ ਕੀਤੇ ਕਾਰਮ ਮਹੇਸ ਕੀਤੇ ਪਰਮੇ ਘਰਤ ਘਟ ਕੀ ਹੈ ਰੂਪ ਰੰਕੇ ਵੇਸ ਕੀਤਿਆ ਕਾਰਮ ਭੂਮੀ ਮਹਿਰ ਕੀਤੇ ਕੀਤੇ ਧੂਪ ਤੇਸ ਕੀਤੇ ਇੰਦ ਚੰਦ ਸੂਰ ਕੀਤੇ ਕੀਤੇ ਮੰਡਲ ਦੇਸ ਕੇਤੇ ਸਿੱਧ ਬੁੱਧ ਨਾਲ ਕੇਤੇ ਕੇਤੇ ਦੇਵੀ ਵੇਸ ਕੇਤੇ ਦੇਵਦਾਰਨ ਮਨ ਕੇਤੇ ਕੇਤ ਰਤਨ ਸਮੰਧ ਕੇਤੀਆ ਖਾਣੀ ਕੇਤੀਆ ਬਾਣੀ ਕੇਤੇ ਪਾਤ ਮਿਰਿੰਦ ਕੇਤੀਆ ਸੁਰਤੀ ਸੇਵ ਕੇਤੇ ਨਾਨਕ ਅੰਤਨਾ ਅੰਤ ਗਿਆਨ ਖੰਡ ਮਹਿ ਗਿਆਨ ਪਰਚੰਡ ਤਿਥੈ ਨਾਦੇ ਬਨੋਦ ਕੋਟ ਆਨੰਦ ਸ਼ਰਮ ਖੰਡ ਕੀ ਬਾਣੀ ਰੂਪ ਤਿਥੈ ਘੜਤ ਘੜਿ ਹੈ ਬੋਤਨ ਰੂਪ ਤਾ ਕੀ ਗੱਲਾ ਕਥਿਆ ਨਾ ਜਾਹੇ ਜੇ ਕੋ ਕਹਿ ਪਿਛਿਆ ਪਿਸਤਾ ਤਿਥੈ ਘੜ ਗਿਆ ਸੁਰਤ ਮਤਮਨ ਬੱਦਲ ਤਿੱਥੈ ਘੜਕਿਆ ਸੁਰਖਦਾਂ ਕੀ ਸੁਧ ਕਰਮਖੰਡ ਕੀ ਬਾਣੀ ਜੋਰ ਤਿੱਥੈ ਹੋਰ ਨਾ ਕੋਈ ਹੋਰ ਤਿੱਥੈ ਜੋਤ ਮਹਾਬਲ ਸੂਰ ਤਿਮਹਿ ਰਾਮ ਰਹਿਆ ਪਰਪੁਰ ਤਿੱਥੈ ਸੀਤਾ ਸੀਤਾ ਮਹਿਮਾ ਮਾਹੇਤਾ ਕੀ ਰੂਪਮ ਕਥਨੇ ਜਾਹੇ ਨਾ ਉਹੇ ਮਰੇ ਨ ਠਾਗੇ ਜਾਹੇ ਜਨ ਕੈ ਰਾਮ ਵਸੈ ਮਨ ਮਾਹੇ ਤਿੱਥੈ ਭਗਤ ਵਸਹਿ ਕੇ ਲੋਵ ਕਰਹਿ ਅਨੰਤ ਸਚਿਆ ਮਨ ਸੋਇ ਸੱਚ ਖੰਡ ਵਸੈ ਅਨੰਕਾਰ ਕਰ ਕਰ ਵੇਖ ਨਦਰਿ ਨਿਹਾਲ ਤਿੱਥੈ ਖੰਡ ਮੰਡਲ ਵਰਪੰਡ ਜੀ ਕੋ ਕਥੈ ਤਾ ਅੰਤ ਨਾ ਅੰਤ ਕਥਿਆ ਲੋਵਾ ਲੋਵਾ ਆਕਾਰ ਜੀਵ ਚ ਭੁਖਮਾ ਤੇ ਬਾਤ ਵਿਕਾਰ ਵੇਖਾਇ ਕਿਸੇ ਕਰ ਵਿਚਾਰ ਨਾਨਕ ਕਥਨਾ ਕਰੜਾ ਸਾਰ ਜਤ ਪਾਹਾਰਾ ਤੀਰ ਸੁਨਿਆਰ ਅਹਨ ਨਾਮਤ ਮੈ ਹਥਿਆਰ ਪਉ ਖੱਲਾ ਅਗਨ ਤਪਤਾਉ ਭਾਂਡਾ ਭਉ ਅੰਮ੍ਰਿਤ ਤਿਤ ਢਾਲ ਘੜ ਗਿਆ ਸ਼ਬਦ ਸਚੀ ਟਕਸਾਲ ਜਿਨ ਕੋ ਨਤਰ ਕਰਮ ਤੰਕਾਰ ਨਾਨਕ ਨਦਰਿ ਨਦਰਿ ਨਿਹਾਲ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਤ ਦਿਵਸ ਰਾਤ ਦੋਇ ਤਾਈ ਦਾਇਆ ਖੇਲੈ ਸਭੁ ਜਗਤ ਚੰਗਿਆ ਆਇਆ ਬਰਿਆ ਆਇਆ ਵਾਚੈ ਤਮਹ ਦੂਰ ਕਰਮੀ ਆਪੂ ਆਪਣੇ ਕੇ ਨੇੜੇ ਕੇ ਦੂਰ ਜਿਨੇ ਨਾਮ ਧਿਆਇਆ ਗਹਿ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ ਜਿਨੇ ਨਾਮ ਧਿਆਇਆ ਗਹਿ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ